ਹਿੰਦੋਸਤਾਨ ਦੀ ਧਰਤੀ ਤੇ ਔਰੰਗਜ਼ੇਬ ਦਾ ਸਿੱਕਾ ਕਾਇਮ ਸੀ ਕਹਿੰਦਾ ਸੀ ਗੁਲਾਮ ਘੋੜੀ ਤੇ ਨਹੀਂ ਚੜ ਸਕਦੇ ਗੁਲਾਮ ਪਗੜੀ ਨਹੀਂ ਧਾਰ ਸਕਦੇ ਗੁਲਾਮ ਨਗਾਰਾ ਨਹੀਂ ਵਜਾ ਸਕਦੇ ਗੁਲਾਮ ਸਿਰ ਨਿਵਾ ਕੇ ਰਹਿਣਗੇ ਐਸਾ ਬੇਕਾਬੂ ਦਰਿਆ ਸੀ ਔਰੰਗਜ਼ੇਬ ਜਿਵੇਂ ਹੜ ਦਾ ਪਾਣੀ ਸਭ ਕੁਝ ਰੋੜ ਕੇ ਲੈ ਜਾਂਦਾ ਇਦਾਂ ਇਸਲਾਮ ਨੂੰ ਫੌਨ ਕਰ ਰਿਹਾ ਸੀ ਸਭ ਧਰਮਾਂ ਨੂੰ ਰੋੜ ਕੇ ਲੈ ਜਾ ਰਿਹਾ ਸੀ ਜਾਏ ਹਿੰਦੂ ਸੰਗ ਸਿੱਖ ਸੰਗਾਂ ਥੋੜੇ ਬਹੁਤੇ ਸਾਈਸਾਂ ਜੇ ਔਰੰਗਜ਼ੇਬ ਦੇ ਹੁਕਮ ਨੂੰ ਕਿਸੇ ਨੇ ਘਟਿਆ ਹੈ ਤੇ ਉਹ ਨੰਦਾਂ ਦੀ puri ਦੇ ਖਸਮ ਗੁਰੂ ਗੋਬਿੰਦ ਸਿੰਘ ਨੇ ਘਟਿਆ ਹੈ ਇਹ ਬਾਈ ਘਾਰ ਦੀਆਂ ਵਾਦੀਆਂ ਵਿੱਚ ਅਨੰਦਪੁਰ ਦਾ ਇਲਾਕਾ ਸੀ ਜਿੱਥੇ ਔਰੰਗਜ਼ੇਬ ਦੇ ਹਰ ਹੁਕਮ ਦੀ ਅਦੂਲੀ ਕੀਤੀ ਈ ਆਂਦਾ ਕੋਈ ਘੋੜੇ ਨਹੀਂ ਰੱਖੇਗਾ ਗੁਰਦੇਵ ਨੇ ਸਭ ਤੋਂ ਮਹਿੰਗੇ ਘੋੜੇ ਅਰਬੋਂ ਮੰਗਵਾਏ ਇਹ ਕਹਿੰਦਾ ਕੋਈ ਦਮਾਮੇ ਤੇ ਝੋਟ ਨਹੀਂ ਕਰੇਗਾ ਗੁਰਗੋਬਿੰਦ ਸਿੰਘ ਨੇ ਰੰਜੀਤ ਨਗਾਰਾ ਬਣਵਾਇਆ ਗੁਲਾਮ ਕਹਿੰਦਾ ਸਿਰ ਨਵਾ ਕੇ ਜੂਣ ਦੇ ਗੁਰਗੋਬਿੰਦ ਸਿੰਘ ਨੇ ਦਿੱਲੀ ਦੇ ਤਖਤ ਨਾਲੋਂ ਉੱਚਾ ਤਖਤ ਕੇਸ ਗੜ ਸਜਾਇਆ ਤੋਂ ਮਹਾਰਾਜ ਨੇ ਔਰੰਗਜ਼ੇਬ ਦੀ ਗੱਲ ਸੁਣੀ ਧਿਆਨ ਦੇ ਨਾਲ ਗੁਲਾਮ ਪਗੜੀ ਨਹੀਂ ਪਹਿਨਣਗੇ ਗੁਰਦੇਵ ਨੇ ਉਚੇਦ ਮਾਲੇ ਬਖਸ਼ੇ ਜਿਨ੍ਹਾਂ ਦੀ ਸ਼ਾਨ ਕਲਗੀ ਨਾਲ ਹੋਣੀ ਵਧ ਕੇ ਉਹ ਤੋਂ ਔਰੰਗਜ਼ੇਬ ਦੇ ਹਰ ਹੁਕਮ ਨੂੰ ਕਟਿਆ ਗਿਆ ਹਿੰਦੂ